ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਆਂਗੇ ਕਣਕ ਦੇ ਬੀਜ ਦੀ ਪਰਖ ਕਿਵੇਂ ਕਰਨੀ ਆ ਅਤੇ ਪਰਖ ਕਰਨੀ ਕਿਉਂ ਜ਼ਰੂਰੀ ਹੁੰਦੀ ਆ, ਇਸ ਬਾਰੇ ਆਪਾਂ ਵੀਡੀਓ 'ਚ ਗੱਲ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਬੀਜ ਆਪਾਂ ਨੂੰ ਕਿਹੜਾ ਬੀਜਣਾ ਚਾਹੀਦਾ ਤਾਂ ਜੋ ਆਪਾਂ ਚੰਗਾ ਝਾੜ ਲੈ ਸਕੀਏ ਕਣਕ ਦਾ ਆਉਣ ਵਾਲੇ ਸਮੇਂ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬਣੇ ਰਹੋ ਵੀਡੀਓ ਨਾਲ। ਹੁਣ ਜਿਵੇਂ ਕਿ ਕਣਕ ਬੀਜਣ ਦਾ ਸਮਾਂ ਜਿਹੜਾ ਆ ਚੁੱਕਿਆ, ਕਈ ਕਿਸਾਨ ਭਰਾਵਾਂ ਨੇ ਤਾਂ ਕਣਕਾਂ ਬੀਜ ਵੀ ਦਿੱਤੀਆਂ ਹੋਣਗੀਆਂ ਤੇ ਕਈਆਂ ਨੇ ਹਲੇ ਬੀਜਣੀਆਂ ਸ਼ੁਰੂ ਕਰਨੀਆਂ ਨੇਗੀਆਂ, ਝੋਨੇ ਖੜ੍ਹੇ ਨੇ ਹਲੇ, ਵੱਢ ਕੇ ਉਸ ਤੋਂ ਬਾਅਦ ਬੀਜਣਗੇ। ਤਾਂ ਹੁਣ ਤੁਸੀਂ ਕੀ ਕਰਨਾ, ਪਹਿਲੀ ਗੱਲ ਤਾਂ ਜਿਹੜੀ ਬੀਜ ਦੀ ਸਿਲੈਕਸ਼ਨ ਆ ਉਹ ਚੰਗੀ ਤਰ੍ਹਾਂ ਕਰਨੀ ਹੁੰਦੀ ਆ। ਆਪਾਂ ਤਾਂ ਇਹੀ ਰਿਕਮੈਂਡ ਕਰਦੇ ਹਾਂ ਵੀ ਆਪਣੇ ਕੋਲੇ ਜਿੰਨੀਆਂ ਘਰ ਦੀਆਂ ਕਿਸਮਾਂ ਪਈਆਂ ਨੇ, ਬੀਜ ਪਏ ਨੇ, ਪਹਿਲੀ ਗੱਲ ਤਾਂ ਉਹੀ ਰਿਕਮੈਂਡ ਕਰਦੇ ਹਾਂ ਵੀ ਉਹੀ ਬੀਜਿਆ ਕਰੋ, ਕਿਉਂਕਿ ਆਪਣੇ ਉਹ ਦੇਖੇ ਪਰਖੇ ਹੁੰਦੇ ਨੇ ਬੀਜ, ਝਾੜ ਦਾ ਵੀ ਆਪਾਂ ਨੂੰ ਉਹਨਾਂ ਦਾ ਪਤਾ ਹੁੰਦਾ ਵੀ ਕਿੰਨਾ ਕੁ ਨਿਕਲੂ ਇਹਨਾਂ ਦਾ। ਅਤੇ ਹੁਣ ਜੇ ਆਪਾਂ ਦੁਕਾਨ 'ਤੇ ਜਾਵਾਂਗੇ, ਉਹਨਾਂ ਨੇ ਸਿਰਫ ਆਪਾਂ ਨੂੰ ਦੇਣਾ ਹੀ ਦੇਣਾ ਹੁੰਦਾ ਬੀਜ, ਉਹਨਾਂ ਨੇ ਇਹ ਨਹੀਂ ਕਹਿਣਾ ਵੀ ਮਾੜਾ ਹੋਊਗਾ। ਕਿਸੇ ਵੀ ਕਿਸਮ ਦਾ ਲਾ ਲਓ ਤੁਸੀਂ ਬੀਜ, ਉਹਨਾਂ ਨੇ ਮਾੜਾ ਕਹਿਣਾ ਹੀ ਨਹੀਂ ਹੁੰਦਾ ਉਹਨੂੰ, ਉਹ ਸਿਰਫ ਆਪਾਂ ਨੂੰ ਚੰਗਾ ਕਰਕੇ ਹੀ ਵੇਚਣਗੇ। ਪਤਾ ਆਪਾਂ ਨੂੰ ਬਾਅਦ ਦੇ ਵਿੱਚ ਲੱਗਦਾ ਜਦੋਂ ਆਪਾਂ ਬੀਜਦੇ ਹਾਂ ਖੇਤ ਦੇ ਵਿੱਚ, ਕਿਉਂਕਿ ਹੁਣ ਪਿਛਲੇ ਸਾਲ ਵੀ ਇਸੇ ਤਰ੍ਹਾਂ ਹੀ ਹੋਇਆ ਸੀਗਾ ਬਹੁਤ ਕਿਸਾਨ ਭਰਾਵਾਂ ਨਾਲ, ਜਦੋਂ ਦੁਕਾਨ ਤੋਂ ਬੀਜ ਲਿਆ ਕੇ ਬੀਜ ਦਿੱਤੇ ਸੀਗੇ ਤਾਂ ਉਹ ਖੇਤ ਦੇ ਵਿੱਚ ਹਰੇ ਨਹੀਂ ਸੀ ਹੋਏ ਉਹ। ਤਾਂ ਬਾਅਦ ਦੇ ਵਿੱਚ ਕਿਸਾਨ ਭਰਾਵਾਂ ਨੂੰ ਦੁਬਾਰੇ ਕਣਕਾਂ ਬੀਜਣੀਆਂ ਪੈ ਗਈਆਂ ਸੀਗੀਆਂ ਬਹੁਤ ਨੂੰ। ਇਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਦੇ ਨਾਲ। ਇੱਕ ਤਾਂ ਬੀਜ ਦੁਬਾਰੇ ਬੀਜਣਾ ਪੈ ਜਾਂਦਾ, ਮੁੱਲ ਲਿਆ ਕੇ ਪਾਉਣਾ ਪੈਂਦਾ ਫਿਰ, ਕਿਉਂਕਿ ਘਰ ਦਾ ਹੁੰਦਾ ਨਹੀਂ, ਅਤੇ ਨਾ ਹੀ ਆਪਾਂ ਉਹਦੇ ਵਿੱਚ ਕੋਈ ਹੋਰ ਵਰਾਇਟੀ ਬੀਜ ਸਕਦੇ ਹੁੰਦੇ ਹਾਂ। ਜਦੋਂ ਹੁਣ ਆਪਣਾ ਇੱਕ ਕੁਇੰਟਲ ਬੀਜ ਆਪਾਂ ਬੀਜਿਆ ਹੁੰਦਾ, ਉਹਦੇ ਵਿੱਚੋਂ ਤੀਹ ਪੈਂਤੀ ਕਿੱਲੋ ਹਰਾ ਹੋਇਆ ਹੁੰਦਾ, ਤਾਂ ਉਹਦੇ ਵਿੱਚ ਆਪਾਂ ਅਲੱਗ ਤੋਂ ਬੀਜ ਨਹੀਂ ਪਾ ਸਕਦੇ, ਉਹੀ ਫੇਰ ਆਪਾਂ ਨੂੰ ਦੁਕਾਨ ਤੋਂ ਲਿਆ ਕੇ ਪਾਉਣਾ ਪਊਗਾ, ਤਾਂ ਹੀ ਆਪਾਂ ਨੂੰ ਝਾੜ ਆ ਜਿਹੜਾ ਕੁਛ ਨਾ ਕੁਛ ਮਿਲੂਗਾ, ਪੱਲੇ ਪਊ ਉਹਦੇ 'ਚੋਂ। ਦੂਜੇ ਨੰਬਰ 'ਤੇ ਇਹਦੇ ਵਿੱਚ ਕੀ ਹੁੰਦਾ, ਜਦੋਂ ਸਿੱਧੀ ਰਹਿ ਜਾਂਦੀ ਹੈ ਕਣਕ ਆਪਣੀ, ਦੁਬਾਰੇ ਛਿੱਟਾ ਦਿੰਦੇ ਹਾਂ ਜਾਂ ਦੁਬਾਰੇ ਬੀਜਦੇ ਹਾਂ, ਹਰੀ ਨਹੀਂ ਹੁੰਦੀ ਚੰਗੀ ਤਰ੍ਹਾਂ, ਫਿਰ ਉਹਦੇ ਵਿੱਚ ਨਦੀਨ ਬਹੁਤ ਹੋ ਜਾਂਦੇ ਨੇ, ਗੁੱਲੀ ਡੰਡਾ ਹੋ ਗਿਆ ਜਿਵੇਂ, ਜਾਂ ਪਾਲਕ ਬੂਟੀ ਜੀ ਕਹਿ ਦਿੰਦੇ ਆਪਾਂ, ਜਾਮਣ ਬੂਟੀ ਜੀ, ਇਸ ਤਰ੍ਹਾਂ ਦੇ ਨਦੀਨ ਆ ਜਿਹੜੇ ਬਹੁਤ ਹੋ ਜਾਂਦੇ ਨੇ ਇਹਦੇ ਵਿੱਚ। ਤਾਂ ਆਪਾਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਰਿਕਮੈਂਡ ਕਰਦੇ ਹਾਂ ਵੀ ਜਦੋਂ ਵੀ ਆਪਾਂ ਬੀਜ ਬੀਜਣਾ, ਆਪਣੇ ਘਰ ਦੀ ਜਿਹੜੀ ਕਿਸਮ ਹੁੰਦੀ ਆ ਉਹੀ ਬੀਜਿਆ ਕਰੋ, ਆਪਾਂ ਨੂੰ ਉਹਦੇ ਚੰਗੇ ਝਾੜ ਦਾ ਵੀ ਪਤਾ ਹੁੰਦਾ ਵੀ ਕਿੰਨਾ ਕੁ ਝਾੜ ਨਿਕਲਿਆ ਉਹਦਾ ਜਾਂ ਨਹੀਂ। ਹੁਣ ਆਪਾਂ ਗੱਲ ਕਰਦੇ ਆਂਗੇ ਜਿਵੇਂ ਇਹ ਆਪਣੀ ਜਿਹੜੀ ਬੀਜ ਦੀ ਕਿਸਮ ਆ ਗਈ, ਇਹ ਹੈਗਾ ਦੋ ਸੌ ਬਾਈ। ਇਹ ਆਪਣਾ ਘਰ ਦਾ ਬੀਜ ਸੀਗਾ, ਆਪਾਂ ਨੂੰ ਲਗਾਤਾਰ ਤਿੰਨ ਚਾਰ ਸਾਲ ਹੋ ਗਏ ਇਹਨੂੰ ਬੀਜਦਿਆਂ ਨੂੰ। ਬਹੁਤ ਵਧੀਆ ਚੰਗਾ ਝਾੜ ਰਹਿੰਦਾ ਇਹਦਾ, ਨਾ ਹੀ ਕੋਈ ਡਿੱਗਣ ਦੀ ਸਮੱਸਿਆ ਆਉਂਦੀ ਹੈ ਇਹਦੇ ਵਿੱਚ, ਅਤੇ ਯੂਰੀਆ ਵੀ ਨਹੀਂ ਕੋਈ ਬਾਹਲਾ ਲੈਂਦਾ ਇਹ। ਪਾਣੀ ਦੀ ਵੀ ਸਹਿਣ ਸ਼ਕਤੀ ਹੈਗੀ ਇਹਦੇ ਵਿੱਚ, ਜੇਕਰ ਜ਼ਿਆਦਾ ਆਪਣੇ ਖੇਤ ਦੇ ਵਿੱਚ ਪਾਣੀ ਖੜ੍ਹ ਜੇ ਤਾਂ ਇਹ ਸਹਾਰ ਜਾਂਦਾ ਪਾਣੀ ਨੂੰ, ਕੋਈ ਐਂ ਨਹੀਂ ਹੈਗਾ ਵੀ ਸੁੱਕਣ ਲੱਗ ਜੂਗਾ ਇਹ ਜ਼ਿਆਦਾ। ਬਹੁਤ ਵਧੀਆ ਬੀਜ ਹੈਗਾ ਆਪਣੇ ਏਰੀਏ ਦੇ ਵਿੱਚ, ਖਾਸ ਕਰਕੇ ਬਰਨਾਲੇ ਏਰੀਏ ਦੇ, ਸੰਗਰੂਰ ਏਰੀਏ ਦੇ ਵਿੱਚ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜਿਹੜੇ ਕਿਸਾਨ ਭਰਾਵਾਂ ਨੇ ਇਹ ਬੀਜ ਲਾਇਆ ਸੀਗਾ ਵੀ ਕਿਹੜੇ ਏਰੀਏ ਦੇ ਵਿੱਚ ਕਿੰਨਾ ਇਹ ਬੀਜ ਦਾ ਝਾੜ ਨਿਕਲਿਆ ਜਾਂ ਕੋਈ ਬਿਮਾਰੀ ਤਾਂ ਨਹੀਂ ਪਈ ਜ਼ਿਆਦਾ। ਆਪਾਂ ਨੂੰ ਕਮੈਂਟਾਂ ਦੇ ਵਿੱਚ ਆਪਣਾ ਤਜਰਬਾ ਜ਼ਰੂਰ ਸਾਂਝਾ ਕਰੋ। ਆਪਾਂ ਤਾਂ ਕਹਿੰਦੇ ਵੀ ਬਹੁਤ ਵਧੀਆ ਬੀਜ ਆ ਇਹ, ਬੀਜ ਤਾਂ ਵਧੀਆ ਇਹ ਆਪਣੇ ਘਰ ਦਾ ਰੱਖਿਆ ਵਾ, ਵਧੀਆ ਸਾਫ਼ ਸੁਥਰਾ ਬੀਜ ਹੈਗਾ। ਅਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਇਹਦੀ ਆਪਾਂ ਸੋਧ ਆ ਜਿਹੜੀ ਕਿਵੇਂ ਕਰਨੀ ਹੈਗੀ, ਪਰਖ ਇਹਦੀ ਕਿਵੇਂ ਕਰਨੀ ਆ। ਤਾਂ ਹੁਣ ਤੁਸੀਂ ਕੀ ਕਰਨਾ, ਇਹ ਜਿਵੇਂ ਹੁਣ ਆਪਣੇ ਕੋਲ ਕਣਕ ਦਾ ਬੀਜ ਆਪਣਾ ਘਰ ਦਾ ਰੱਖਿਆ ਹੋਇਆ ਸੀ, ਇਹ ਲੈ ਲਿਆ ਆਪਾਂ। ਇਹਦੇ ਵਿੱਚ ਆਪਾਂ ਕੀ ਕਰਨਾ ਗਾ, ਮੰਨ ਕੇ ਚਲੋ ਵੀ ਤੁਸੀਂ ਦਸ ਜਾਂ ਪੰਦਰਾਂ ਦਾਣੇ ਲੈ ਲਓ ਗਿਣ ਕੇ ਪੂਰੇ।
ਇਸ ਤਰੀਕੇ ਨਾਲ ਅਲੱਗ ਕੱਢ ਲਓ ਇਹਨਾਂ ਨੂੰ, ਦਸ ਪੰਦਰਾਂ ਦਾਣਿਆਂ ਨੂੰ। ਆਪਾਂ ਤੁਹਾਨੂੰ ਦਿਖਾਉਣੇ ਆ ਲਾਈਵ ਦੇ ਵਿੱਚ ਹੀ ਸਾਰਾ ਕੁਛ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਹੁਣ ਤੁਸੀਂ ਇਹ ਦੇਖ ਲਓ, ਆਪਾਂ ਇਹ ਪੂਰੇ ਤੀਹ ਦਾਣੇ ਲੈ ਲਏ ਇਹਦੇ। ਇਹ ਆਹ ਚੈੱਕ ਕਰ ਲਓ ਤੁਸੀਂ, ਹੁਣ ਆਪਣੇ ਪੂਰੇ ਆਪਾਂ ਇਹ ਤੀਹ ਦਾਣੇ ਲੈ ਲਏ। ਇਹਦੇ ਵਿੱਚ ਹੁਣ ਆਪਾਂ ਸਿਰਫ ਇਹ ਤਾਂ ਮੋਟੇ ਮੋਟੇ ਚੁਣ ਕੇ ਲੈਣੇ, ਬਰੀਕ ਦਾਣਾ ਨਹੀਂ ਲਿਆ। ਦੇਖੋ ਤੁਸੀਂ, ਇਹ ਬਰੀਕ ਦਾਣੇ ਪਏ ਨੇ ਜਿਹੜੇ, ਇਹ ਆ ਟੁੱਟ ਪਈ ਆ, ਇਹ ਨਹੀਂ ਲੈਣੀ ਹੈਗੀ। ਆਹ ਦੇਖ ਸਕਦੇ ਹੋ, ਟੁੱਟ ਨਹੀਂ ਲੈਣੀ ਹੈਗੀ, ਬਰੀਕ ਦਾਣਾ ਨਹੀਂ ਲੈਣਾ, ਚੰਗੇ ਚੰਗੇ ਦਾਣੇ ਲੈਣੇ, ਕਿਉਂਕਿ ਆਪਾਂ ਜਦੋਂ ਇਹਨੂੰ ਹੁਣ ਬੀਜਾਂਗੇ ਤਾਂ ਇਹਦੇ ਵਿੱਚੋਂ ਕੀ ਹੋਣਾ ਗਾ, ਜਿੰਨੇ ਜੇ ਤਾਂ ਆਪਣੇ ਹੁਣ ਜਿਵੇਂ ਤੀਹ ਦਾਣੇ ਨੇ, ਇਹਦੇ ਵਿੱਚੋਂ ਪੱਚੀ ਦਾਣੇ ਵੀ ਆਪਣੇ ਹਰੇ ਹੋ ਗਏ ਤਾਂ ਆਪਾਂ ਬੀਜ ਨੂੰ ਇਹਨੂੰ ਕਾਮਯਾਬ ਮੰਨ ਸਕਦੇ ਹਾਂ। ਬੀਜ ਆਪਣਾ ਜਿਹੜਾ ਇਹ ਚੰਗਾ ਝਾੜ ਦੇਊਗਾ ਅਤੇ ਵਧੀਆ ਰਹੂਗਾ। ਜੇਕਰ ਇਹਦੇ ਵਿੱਚੋਂ ਪੰਦਰਾਂ ਦਾਣੇ ਹਰੇ ਹੁੰਦੇ ਨੇ ਜਾਂ ਫਿਰ ਦਸ ਦਾਣੇ ਹਰੇ ਹੁੰਦੇ ਨੇ ਤਾਂ ਉਹ ਆਪਾਂ ਬੀਜ ਨਹੀਂ ਬੀਜਣਾ, ਕਿਉਂਕਿ ਇਹਦੇ ਬੀਜ ਦੇ ਵਿੱਚ ਕੋਈ ਨਾ ਕੁਝ ਹਰਾ ਹੋਣ ਦੇ ਵਿੱਚ ਪ੍ਰੋਬਲਮ ਆਊਗੀ ਆਪਾਂ ਨੂੰ ਬਾਅਦ ਦੇ ਵਿੱਚ, ਤਾਂ ਆਪਾਂ ਨੂੰ ਦੁਬਾਰੇ ਵੀ ਬੀਜਣਾ ਵੀ ਪੈ ਸਕਦਾ ਗਾ। ਤਾਂ ਇਸ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਹੁਣ ਇਹ ਜਿਹੜਾ ਬੀਜ ਆਪਾਂ ਇਹ ਇਹ ਤੋਂ ਬਾਅਦ ਆ ਤਾਂ ਆਪਾਂ ਮੋਟੇ ਦਾਣੇ ਲੈਣੇ, ਕਿਉਂਕਿ ਆਪਾਂ ਇਹ ਸਾਰਾ ਬੀਜ ਸਾਫ਼ ਕਰਕੇ ਬੀਜਾਂਗੇ, ਚੰਗੇ ਚੰਗੇ ਦਾਣੇ ਕੱਢ ਕੇ ਜਦੋਂ ਵੀ ਬੀਜਾਂਗੇ ਸਾਰਾ। ਪਹਿਲਾਂ ਆਪਾਂ ਇਹਦੀ ਪਰਖ ਕਰਨੀ ਹੈ। ਪਰਖ ਕਿਵੇਂ ਕਰਨੀ ਹੈ? ਹੁਣ ਇਹ ਤੁਸੀਂ ਲੈ ਲਿਆ ਤਾਂ ਤੁਸੀਂ ਕੀ ਕਰਨਾ, ਇਹ ਆਪਾਂ ਲੈ ਲੈਣਾ ਡੀ ਏ ਪੀ। ਜਿਵੇਂ ਤੀਹ ਕੁ ਦਾਣੇ ਨੇ, ਇਹਨਾਂ ਦੇ ਵਿੱਚ ਆਪਾਂ ਇੰਨਾ ਕੁ ਆਪਾਂ ਲੈ ਲੈਣਾ ਨਾਲ ਡੀ ਏ ਪੀ। ਇੰਨਾ ਕੁ ਡੀ ਏ ਪੀ ਲੈ ਲਿਆ, ਥੋੜ੍ਹਾ ਜਿਹਾ ਹੋਰ ਪਾ ਸਕਦੇ ਹਾਂ ਆਪਾਂ। ਆਹ ਦੇਖੋ, ਇੰਨਾ ਕੁ ਆਪਾਂ ਇਹ ਡੀ ਏ ਪੀ ਲੈ ਕੇ ਇਹਨਾਂ ਨੂੰ ਮਿਕਸ ਕਰਕੇ ਕਿਸੇ ਚੰਗੇ ਛਾਂ ਵਾਲੀ ਜਗ੍ਹਾ 'ਤੇ ਜਾਂ ਜਿੱਥੇ ਸਲਾਬ ਰਹਿੰਦੀ ਹੈ, ਸੈੱਲ ਰਹਿ ਸੈੱਲ ਰਹਿੰਦੀ ਹੈ ਜ਼ਿਆਦਾ ਵੱਟ ਦੇ ਵਿੱਚ ਜਾਂ ਪੱਧਰ ਜ਼ਮੀਨ ਦੇ ਉੱਪਰ, ਇਹਨੂੰ ਆਪਾਂ ਤਿੰਨ ਕੁ ਉਂਗਲਾਂ ਡੂੰਘਾ ਉਹ ਬੀਜ ਦੇਣਾ ਤਾਂ ਜੋ ਉੱਪਰੋਂ ਖੁਸ਼ਕ ਨਾ ਹੋਵੇ ਮਿੱਟੀ, ਬੀਜ ਆ ਜਿਹੜਾ ਆਪਣਾ ਢੰਗੂਰ ਮਾਰਿਆ ਹੋਵੇ ਹਰਾ ਹੋ ਜੇ। ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਫਿਰ ਦਿਖਾਵਾਂਗੇ ਵੀ ਇਹ ਜਿਹੜਾ ਬੀਜ ਆ ਵੀ ਸਾਰਾ ਹਰਾ ਹੋਇਆ ਜਾਂ ਨਹੀਂ ਹੋਇਆ। ਇਹ ਹੁਣ ਆਪਾਂ ਦੇਖ ਲਓ ਵੀ ਤੁਸੀਂ ਤੀਹ ਦਾਣੇ ਆਪਾਂ ਪੂਰੇ ਗਿਣ ਕੇ ਲੈ ਲਏ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ ਵੀ ਕਿਵੇਂ ਹਰਾ ਹੁੰਦਾ। ਹੁਣ ਆਪਾਂ ਪਹਿਲਾਂ ਇਹਨੂੰ ਬੀਜ ਕੇ ਦਿਖਾਉਣੇ ਵੀ ਆਪਾਂ ਕਿਹੜੇ ਤਰੀਕੇ ਨਾਲ ਇਹ ਬੀਜਣਾ। ਤਾਂ ਹੁਣ ਤੁਸੀਂ ਬੀਜਣ ਤੋਂ ਪਹਿਲਾਂ ਕੀ ਕਰਨਾ, ਇਸ ਤਰੀਕੇ ਨਾਲ ਜਿਹੜੀ ਇਹ ਮਿੱਟੀ ਆ ਚੰਗੀ ਤਰ੍ਹਾਂ ਇਹਨੂੰ ਬਰੀਕ ਕਰਕੇ ਗਿੱਲ ਵਾਲੇ ਥਾਵੇਂ, ਹੁਣ ਜਿਵੇਂ ਆਪਣੇ ਲਵੇ ਆ ਇੱਧਰ ਬਰਸੀਨ ਬੀਜੀ ਵੀ, ਇੱਥੇ ਥਾਂ ਗਿੱਲਾ ਰਹਿੰਦਾ ਤੇ ਛਾਂ ਰਹਿੰਦੀ ਹੈਗੀ, ਇੱਥੋਂ ਛੇਤੀ ਥਾਂ ਖੁਸ਼ਕ ਨਹੀਂ ਹੁੰਦਾ। ਤਾਂ ਆਪਾਂ ਇਹਦੇ ਵਿੱਚ ਕੀ ਕਰਨਾ, ਇਸ ਤਰੀਕੇ ਨਾਲ ਇੰਨਾ ਕੁ ਡੂੰਘਾ ਟੋਆ ਕੱਢ ਕੇ ਇਹਦੇ ਵਿੱਚ ਦਾਣੇ ਆ ਜਿਹੜੇ ਉਹ ਖਿਲਾਰ ਦੇਣੇ ਨੇ।
ਆਹ ਦੇਖੋ ਤੁਸੀਂ, ਇਸ ਤਰੀਕੇ ਨਾਲ ਆਪਾਂ ਖਿਲਾਰ ਕੇ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਮਿੱਟੀ ਨਾਲ ਦੋ ਕੁ ਇੰਚ ਇਹਦੇ ਉੱਪਰ ਆਪਾਂ ਮਿੱਟੀ ਪਾ ਦੇਣੀ ਹੈਗੀ ਵਧੀਆ, ਤਾਂ ਜੋ ਇਹਨਾਂ ਦਾਣਿਆਂ ਨੂੰ ਹਵਾ ਨਾ ਫਿਰੇ। ਇਸ ਤਰੀਕੇ ਨਾਲ ਆਪਾਂ ਇਹ ਢੱਕ ਦੇਣੇ ਨੇ ਚੰਗੀ ਤਰ੍ਹਾਂ, ਪੋਲਾ ਪੋਲਾ ਜਿਹਾ ਦੱਬ ਹੀ ਦੇਣਾ, ਕੋਈ ਬਾਹਲਾ ਨਹੀਂ ਦੱਬਣਾ ਹੈਗਾ ਵੀ ਉੱਪਰੋਂ ਆਪਾਂ ਜ਼ਿਆਦਾ ਇਹਨੂੰ ਠੋਸ ਕਰ ਦਈਏ ਤਾਂ ਦਾਣੇ ਹਰੇ ਨਾ ਹੋਣ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦੇਣਾ। ਇਹ ਆਪਾਂ ਜਿਹੜੇ ਦਾਣੇ ਨੇ ਤੀਹ ਤੀਹ ਦਾਣੇ ਆਪਾਂ ਇੱਕ ਇੱਕ ਜਗ੍ਹਾ 'ਤੇ ਨਹੀਂ ਬੀਜਣੇ ਹੈਗੇ, ਇਹ ਆਪਾਂ ਘੱਟੋ ਘੱਟ ਦੋ ਤਿੰਨ ਜਗ੍ਹਾ 'ਤੇ ਅਲੱਗ-ਅਲੱਗ ਬੀਜੋ, ਕਿਉਂਕਿ ਇੱਕ ਜਗ੍ਹਾ 'ਤੇ ਆਪਣਾ ਥਾਂ ਖੁਸ਼ਕ ਹੋ ਗਿਆ, ਮਿੱਟੀ ਖੁਸ਼ਕ ਹੋ ਗਈ, ਉੱਥੇ ਇਹਨਾਂ ਨੇ ਹਰਾ ਨਾ ਹੋਏ ਤਾਂ ਆਪਾਂ ਨੂੰ ਦੂਜੀ ਜਗ੍ਹਾ ਦੇ ਉੱਪਰ ਪਤਾ ਲੱਗ ਜੂ ਉੱਥੇ ਹਰੇ ਹੁੰਦੇ ਆ ਜਾਂ ਨਹੀਂ ਹੁੰਦੇ। ਇਸ ਲਈ ਆਪਾਂ ਦੋ ਤਿੰਨ ਜਗ੍ਹਾ ਦੇ ਉੱਪਰ ਇਹਨੂੰ ਜ਼ਰੂਰ ਬੀਜਿਆ ਕਰੋ। ਬਾਕੀ ਹੁਣ ਆਪਾਂ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਜਿਵੇਂ ਇਹ ਦਾਣੇ ਆ ਜਿਹੜੇ ਕਿੰਨੇ ਕੁ ਹਰੇ ਹੁੰਦੇ ਆ ਜਾਂ ਕਿੰਨੇ ਕੁ ਨਹੀਂ ਹੁੰਦੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਦਾ ਨੁਕਸਾਨ ਨਾ ਹੋਵੇ, ਬੀਜ ਕਿਸਾਨ ਭਰਾਵਾਂ ਨੂੰ ਬੀਜ ਹੋਰ ਨਵਾਂ ਨਾ ਲੈ ਕੇ ਬੀਜਣਾ ਪਵੇ। ਕਿਸਾਨ ਭਰਾਵਾਂ ਤੱਕ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਵੀਡੀਓ ਇਹ। ਅਗਲੀ ਵੀਡੀਓ 'ਚ ਫੇਰ ਆਪਾਂ ਮਿਲਦੇ ਆਂਗੇ ਉਸ ਉਹੀ ਜਾਣਕਾਰੀ ਲੈ ਕੇ ਜਿਹੜੀ ਆਪਾਂ ਤੁਹਾਨੂੰ ਦੱਸੀ ਆ ਵੀ ਆਪਾਂ ਹਰੇ ਹੁੰਦੇ ਦਿਖਾਵਾਂਗੇ ਬੀਜ। ਦੋ ਤਿੰਨ ਦਿਨਾਂ ਬਾਅਦ ਇਹਨੂੰ ਦੋ ਤਿੰਨ ਦਿਨਾਂ ਦਾ ਸਮਾਂ ਲੱਗ ਜਾਊਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਹਰੇ ਹੁੰਦੇ ਨੇ ਬੀਜ ਇਹ। ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।